Waheguru ji ਦਾ ਖਾਲਸਾ, ਸ੍ਰੀ Waheguru ਜੀ ਦੀ ਫਤਿਹ। ਪਿਆਰੀ ਸਾਧ ਸੰਗਤ ਜੀ, ਖਾਲਸਾ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਅਜਿਹੀ ਹੱਡ ਬੀਤੀ ਸਾਂਝੀ ਕਰਾਂਗੇ ਜਿਸ ਨੂੰ ਕਿ ਸੁਣ ਕੇ ਬੰਦੇ ਨੂੰ ਸਮਝ ਆ ਜਾਂਦੀ ਹੈ ਕਿ ਜ਼ਿੰਦਗੀ ਅਸਲ 'ਚ ਹੈ ਕੀ ਹੈ, ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ, ਜ਼ਿੰਦਗੀ ਸਾਨੂੰ ਰੱਬ ਨੇ ਕਿਉਂ ਦਿੱਤੀ ਹੈ, ਅਸੀਂ ਪਰ ਕਿਸ ਤਰ੍ਹਾਂ ਗੁਜ਼ਾਰ ਰਹੇ ਹਾਂ ਇਹ ਜ਼ਿੰਦਗੀ ਦਾ, ਅਤੇ ਕਿਸ ਤਰ੍ਹਾਂ ਆਪਣੇ ਜੀਵਨ ਦੇ ਵਿੱਚ ਅਸੀਂ ਕੀ ਕੀ ਕੁਝ ਕਮੀਆਂ ਹਨ ਅਤੇ ਕੀ ਕਿੱਦਾਂ ਕਰਕੇ ਅਸੀਂ ਆਪਣਾ ਜੀਵਨ ਸਫਲ ਕਰ ਸਕਦੇ ਹਾਂ। ਪਹਿਲੀ ਨੰਬਰ ਖਾਲਸਾ ਜੀ, ਜਦੋਂ ਵੀ ਬੰਦੇ ਦੀ ਜ਼ਿੰਦਗੀ 'ਚ ਦੁੱਖ ਆਉਂਦਾ ਹੈ, ਉਹ ਕਿਸੇ ਰੱਬ ਦਾ ਭੇਜਿਆ ਹੋਇਆ ਨਹੀਂ ਹੁੰਦਾ, ਉਹ ਬੰਦੇ ਦੇ ਆਪਣੇ ਹੀ ਕਰਮ ਹੁੰਦੇ ਹਨ। ਪਰ ਅਸੀਂ ਬਲੇਮ, ਅਸੀਂ ਦੋਸ਼ ਉਸ ਰੱਬ 'ਤੇ ਕਰ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਨਹੀਂ, ਇਹ ਸਭ ਕੁਛ ਮੇਰਾ ਕੀਤਾ ਹੋਇਆ ਨਹੀਂ ਹੈ, ਇਹ ਜੋ ਵੀ ਕੀਤਾ ਹੈ ਇਹ ਸਭ ਕੁਛ ਰੱਬ ਦਾ ਹੀ। ਅਤੇ ਜਦੋਂ ਬੰਦੇ ਦੀ ਜ਼ਿੰਦਗੀ ਵਿੱਚ ਦੁੱਖ ਆਉਂਦਾ ਹੈ ਤਾਂ ਬੰਦਾ ਰੱਬ ਨੂੰ ਕਹਿੰਦਾ ਹੈ ਕਿ ਪਰਮਾਤਮਾ ਇੰਝ ਕਿਉਂ ਕੀਤਾ ਜਾਂ ਇੰਝ ਕਿਉਂ ਨਹੀਂ ਕੀਤਾ। ਦੇਖੋ, ਪਰਮਾਤਮਾ ਨੇ ਸਾਨੂੰ ਇੱਥੇ ਜੀਵਨ ਦਿੱਤਾ ਹੈ ਗੁਰਬਾਣੀ ਪੜ੍ਹਨ ਲਈ। ਕੀ ਅਸੀਂ ਪੱਕੇ ਨਿਤਨੇਮੀ ਹਾਂ? ਕੀ ਅਸੀਂ ਹਰ ਰੋਜ਼ ਪਾਠ ਕਰਦੇ ਹਾਂ? ਜਾਂ ਅਸੀਂ ਕੋਈ ਪਾਪ ਕਰਦੇ ਹੀ ਨਹੀਂ ਜਿਹਦੇ ਨਾਲ ਕਿ ਸਾਡੀ ਜ਼ਿੰਦਗੀ 'ਚ ਕੋਈ ਦੁੱਖ ਹੀ ਨਾ ਆਵੇ? ਫਿਰ ਅਸੀਂ ਕੌਣ ਹੁੰਦੇ ਹਾਂ ਕਿ ਹਾਂ ਜੋ ਵੀ ਕੀਤਾ ਉਸ ਪਰਮਾਤਮਾ ਨੇ ਕੀਤਾ, ਚੰਗਾ ਕਰ ਦੇਵੇ ਸਾਡੀ ਕਿਸਮਤ ਆ, ਅਤੇ ਜੇ ਕੋਈ ਮਾੜਾ ਕੰਮ ਹੋ ਜੇ ਤਾਂ ਉਹ ਪਰਮਾਤਮਾ ਨੇ ਕੀਤਾ ਹੈ ਜੀ। ਵੇਖੋ ਅਸੀਂ ਕਿਹੋ ਜਿਹੇ ਹਾਂ, ਅਸੀਂ ਕਿਵੇਂ ਦੇ ਪ੍ਰਾਣੀ ਹਾਂ। ਅਸੀਂ ਪਰਮਾਤਮਾ ਨੂੰ ਵੀ ਨਹੀਂ ਬਖਸ਼ ਰਹੇ ਵੀ ਪਰਮਾਤਮਾ ਨੂੰ ਹੀ ਤਾਂ ਬਖਸ਼ ਦਈਏ, ਪਰ Waheguru ਸਾਨੂੰ ਮਾਫ ਕਰਨਾ, ਇਹੋ ਜਿਹੇ ਵੀ ਲੋਕ ਨੇ। ਇਹ ਨਹੀਂ ਕਹਿੰਦੀ ਕਿ ਸਾਰੇ ਇਹੋ ਜਿਹੇ ਲੋਕ ਨੇ, ਅਸੀਂ ਵੀ ਉਹਨਾਂ ਵਿੱਚ ਹੀ ਆਉਂਦੇ ਹਾਂ। ਸਾਡੇ 'ਤੇ ਵੀ ਕੋਈ ਤਕਲੀਫ ਬਣ ਜਾਵੇ, ਪਰਮਾਤਮਾ ਨੇ ਕੀਤਾ ਹੈ, ਪਰਮਾਤਮਾ ਦੀ ਮਰਜ਼ੀ ਹੈ। ਕੋਈ ਚੰਗਾ ਕੰਮ ਕਰੇ, Waheguru ਤੇਰਾ ਸ਼ੁਕਰ, ਇਹ ਤਾਂ ਕਹਿਣਾ ਨਹੀਂ, ਪਰ ਆਹ ਜ਼ਰੂਰ ਕਹਿ ਦੇਣਾ, ਹਾਏ ਪਰਮਾਤਮਾ ਥੋੜ੍ਹਾ ਹੋਰ ਕਰ ਦਿੰਦੇ, ਥੋੜ੍ਹਾ ਜਿਹਾ ਪੈਸੇ ਧਨ ਦੌਲਤ 'ਚ ਥੋੜ੍ਹੀ ਤਰੱਕੀ ਨਹੀਂ, ਹਾਏ ਜੇ ਮੈਂ ਹੋਰ ਕਰਦਾ ਤਾਂ ਹੋਰ ਤਰੱਕੀ ਹੋ ਜਾਣੀ ਸੀਗੀ, ਹਾਏ ਜੇ ਮੈਂ ਕੋਈ ਹੋਰ ਕੰਮ ਕਰ ਲੈਂਦਾ ਤਾਂ ਹੋਰ ਹੋ ਜਾਣਾ। ਇਹ ਹਾਏ ਵਾਲੀ ਤਮਾ ਨਾ ਬੰਦੇ ਨੂੰ ਜ਼ਿੰਦਗੀ ਅਤੇ ਮੌਤ ਦੇ ਵਿੱਚ ਖੜ੍ਹਾ ਹੋਣ ਦੇ ਬਾਵਜੂਦ ਵੀ ਉਹਨੂੰ ਇਹੀ ਤਮਾ ਰਹਿੰਦੀ ਹੈ ਕਿ ਮੈਂ ਹੋਰ ਕਰ ਲੈਂਦਾ, ਹਜੇ ਚਾਰ ਪੈਸੇ ਹੋਰ ਜੋੜ ਲੈਂਦਾ। ਭਾਵੇਂ ਉਹਨਾਂ ਪੈਸਿਆਂ 'ਤੇ ਅਸੀਂ ਚੰਗੇ ਕਰਮ ਕਰਕੇ ਅਸੀਂ ਆਪਣਾ ਗੁਜ਼ਾਰਾ ਕਰਨਾ ਵਾ, ਫਿਰ ਅਸੀਂ ਹੋਰ ਅੱਗੇ ਦੀ ਸੋਚੀ ਜਾਂਦੇ ਹਾਂ ਸਾਡੇ ਬੱਚਿਆਂ ਦਾ, ਫਿਰ ਅਸੀਂ ਹੋਰ ਉਸ ਤੋਂ ਅੱਗੇ ਸੋਚੀ ਜਾਂਦੇ ਵੀ ਸਾਡੇ ਪੋਤੇ ਪੋਤੀ ਜਾਂ ਸਾਡੇ ਦੋਹਤਾ ਦੋਹਤੀ ਇਹ ਵੀ ਚੰਗੇ ਹੋ ਜਾਣ, ਇਹਨਾਂ ਨੂੰ ਵੀ ਕੋਈ ਤੱਤੀ ਵਾਹ ਨਾ ਲੱਗੇ। ਫਿਰ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ। ਪਰ ਵੇਖੋ, ਅਸੀਂ ਇਹਦੇ ਵਿੱਚ ਕਿਤੇ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ? ਨਹੀਂ। ਅਸੀਂ ਪਰਮਾਤਮਾ ਨੂੰ ਕਿਹਾ ਹੈ ਕਿ ਪਰਮਾਤਮਾ ਜਿੰਨਾ ਦਿੱਤਾ ਓਨੇ 'ਚ ਹੀ ਸਬਰ ਹੈ, ਜੋ ਦਿੱਤਾ ਉਹੀ ਠੀਕ ਹੈ।
ਨਹੀਂ, ਅਸੀਂ ਹੋਰ ਤੋਂ ਹੋਰ ਦੇਖਿਆ, ਫਲਾਣੇ ਨੂੰ ਪਰਮਾਤਮਾ ਨੇ ਆਹ ਦੇ ਦਿੱਤਾ, ਸਾਨੂੰ ਦਿੱਤਾ ਨਹੀਂ। ਢਮਕਾਣੇ ਨੂੰ ਪਰਮਾਤਮਾ ਨੇ ਆਹ ਦੇ ਦਿੱਤਾ, ਸਾਨੂੰ ਕਿਹੜਾ ਦਿੱਤਾ ਪਰਮਾਤਮਾ ਨੇ, ਉਹ ਤਾਂ ਪਹਿਲਾਂ ਹੀ ਅਮੀਰ ਸੀ। ਪਹਿਲਾਂ ਜਦੋਂ ਦੁਨੀਆ 'ਤੇ ਆਇਆ ਸੀ ਨਾ, ਸਾਰੇ ਖਾਲੀ ਹੱਥ ਆਏ ਸੀ, ਬਿਨਾਂ ਕੱਪੜਿਆਂ ਤੋਂ, ਇੱਕ ਤਨ ਢੱਕਣ ਨੂੰ ਕੱਪੜਾ ਵੀ ਨਹੀਂ ਨਾਲ ਲੈ ਕੇ ਆਏ। ਜਿਵੇਂ ਆਇਆ ਉਵੇਂ ਹੀ ਜਾਣਾ। ਇਹ ਆਵਾਗਮਨ ਜ਼ਿੰਦਗੀ ਦਾ ਇਹ ਲੱਗਿਆ ਹੀ ਰਹਿਣਾ ਹੈ। ਪਰ ਸਾਨੂੰ ਸਮਝ ਆਉਂਦੀ ਹੈ? ਨਹੀਂ। ਸਾਨੂੰ ਸਿਰਫ ਇਹ ਹੈ ਕਿ ਹਾਂ, ਉਹ ਅਮੀਰ ਹੋ ਗਿਆ, ਉਹਨੇ ਪਤਾ ਨਹੀਂ ਕੀ। ਦੇਖੋ, ਆਹ ਅਮੀਰੀ ਗਰੀਬੀ ਜਿਹੜੀ ਜੀਵਨ ਦੇ ਵਿੱਚ ਆਉਂਦੀ ਹੈ ਨਾ, ਇਹ ਸਾਡੇ ਆਪਣੇ ਹੱਥ ਵੱਸ ਹੁੰਦੀ ਹੈ। ਜਿਹੜੇ ਬੰਦੇ ਨੇ ਸਵੇਰੇ ਸਾਝਰੇ ਉੱਠ ਕੇ ਮਿਹਨਤ ਕਰਨੀ ਹੈ ਅਤੇ ਕਿਸੇ ਬੰਦੇ ਨੇ ਕੰਮ ਨੂੰ ਹੱਥ ਵੀ ਨਹੀਂ ਲਾਉਣਾ, ਫਿਰ ਕਿਵੇਂ ਉਹ ਤਰੱਕੀ 'ਤੇ ਜਾ ਸਕਦਾ? ਫਿਰ ਦੋਸ਼ ਪਰਮਾਤਮਾ ਨੂੰ। ਜਿਹੜਾ ਬੰਦਾ ਸਵੇਰੇ ਹੀ ਉੱਠ ਕੇ ਪਾਠ ਕਰਦਾ ਹੈ ਅਤੇ ਦੂਜੇ ਬੰਦੇ ਨੇ ਕਦੀ ਗੁਟਕਾ ਸਾਹਿਬ ਨੂੰ ਦੇਖਿਆ ਵੀ ਨਹੀਂ, ਪੋਥੀ ਸਾਹਿਬ ਦੇ ਦਰਸ਼ਨ ਵੀ ਨਹੀਂ ਕੀਤੇ, ਗੁਰਦੁਆਰਾ ਸਾਹਿਬ ਜਾ ਕੇ ਕਦੇ ਮੱਥਾ ਹੀ ਨਹੀਂ ਟੇਕਿਆ, ਫਿਰ ਅਸੀਂ ਕੌਣ ਹੁੰਦੇ ਹਾਂ ਬਲੇਮ ਕਰਨ ਵਾਲੇ ਕਿਸੇ ਨੂੰ ਵੀ? ਇਸ ਕਰਕੇ ਸਾਨੂੰ ਕਿਸੇ 'ਤੇ ਬਲੇਮ ਲਾਉਣ ਤੋਂ ਪਹਿਲਾਂ ਰੱਬ 'ਤੇ ਵੀ ਜਾਂ ਕਿਸੇ 'ਤੇ ਵੀ ਪਹਿਲਾਂ ਦੇਖਣਾ ਚਾਹੀਦਾ ਹੈ ਕਿ ਅਸੀਂ ਉਸ ਕੰਮ ਨੂੰ ਕਰਨ 'ਚ ਸਮੁੱਖ ਹਾਂ, ਅਸੀਂ ਪੂਰਾ ਕਰਤਾ ਹੈ ਜਾਂ ਉਹ ਪੂਰੀ ਤਰ੍ਹਾਂ ਹੋ ਚੁੱਕਿਆ ਹੈ। ਨਹੀਂ, ਬਸ ਅਸੀਂ ਸਹੀ, ਸਭ ਕੁਛ ਸਹੀ। ਇਸ ਕਰਕੇ ਸਾਨੂੰ ਪਹਿਲਾਂ ਸਭ ਤੋਂ ਵੱਡਾ ਕੰਮ ਜੋ ਕਿ ਹੈ ਕਿ ਸਵੇਰੇ ਉੱਠਦੇ ਸੀ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਜੋ ਵੀ ਦਿੱਤਾ ਉਸ ਪਰਮਾਤਮਾ ਨੇ ਦਿੱਤਾ, ਜਿੰਨਾ ਵੀ ਦਿੱਤਾ ਉਹਦੇ ਵਿੱਚ ਮੈਂ ਖੁਸ਼ ਹਾਂ। Waheguru, ਮੈਨੂੰ ਹੋਰ ਕੋਈ ਕਮੀ ਨਹੀਂ, ਤੇਰੇ ਦਰ 'ਤੇ ਆ ਗਏ ਹਾਂ, ਸਾਨੂੰ ਹੁਣ ਕੋਈ ਘਾਟ ਨਹੀਂ ਰਹੀ। ਪਰ ਨਹੀਂ, ਸਾਡੀ ਤਮਾ ਪੈਸਾ, ਧਨ ਦੌਲਤ, ਸ਼ੋਹਰਤ ਅਤੇ ਆਹ ਐਸ਼ ਪ੍ਰਸਤੀ ਦੀ ਜ਼ਿੰਦਗੀ 'ਤੇ ਹੀ ਰਹਿ ਗਿਆ ਹੈ ਵੀ ਬਸ ਜਿੰਨੀ ਹੋ ਸਕੇ ਅਸੀਂ ਐਸ਼ ਕਰ ਲਈਏ, ਜਿੰਨੀ ਹੋ ਸਕੇ ਅਸੀਂ ਵਡਿਆਈ ਨਾ ਕਰੀਏ ਨਾਨਕ ਦੀ, ਅਸੀਂ ਸਿਰਫ ਘੁੰਮ ਫਿਰ ਲਈਏ ਅਤੇ ਆਪਣੇ ਜੀਵਨ ਨੂੰ ਜੀ ਲਈਏ। ਕਦੇ ਕਿਸੇ ਨੇ ਇਹ ਵੀ ਕਿਹਾ ਹੈ ਕਿ ਮੈਂ ਅੱਜ ਬਾਣੀ ਨਹੀਂ ਪੜ੍ਹੀ ਅਤੇ ਮੈਨੂੰ ਇੰਝ ਲੱਗਦਾ ਹੈ ਕਿ ਮੇਰਾ ਜੀਵਨ ਖਾਲੀ ਹੈ? ਕਿਸੇ ਨੇ ਕਦੇ ਇਹ ਵੀ ਕਿਹਾ ਕਿ ਅੱਜ ਮੈਂ ਬਾਣੀ ਨਹੀਂ ਪੜ੍ਹੀ ਅਤੇ ਮੈਨੂੰ ਉਹਦੀ ਹੁਟਕ ਲੱਗ ਰਹੀ ਹੈ? ਨਹੀਂ, ਇੱਦਾਂ ਜ਼ਰੂਰ ਕਵਾਂਗੇ ਕਿ ਅੱਜ ਅਸੀਂ ਭੋਜਨ ਨਹੀਂ ਕੀਤਾ ਹੈ, ਭੁੱਖ ਦੇ ਨਾਲ ਮੈਨੂੰ ਕਾਹਲੀ ਪੈ ਰਹੀ ਹੈ। ਕਿ ਜਦੋਂ ਗੁਰਬਾਣੀ ਨਹੀਂ ਪੜ੍ਹਦੇ ਉਦੋਂ ਕਿਉਂ ਨਹੀਂ ਕਾਹਲੀ ਪੈਂਦੀ ਬਈ? ਪਰ ਮਨਮੁਖ ਹੈ, ਇਸ ਨੂੰ ਕੋਈ ਸਮਝ ਨਹੀਂ ਹੈ ਕਿ ਕੀ ਕਰਨਾ ਹੈ, ਕਦੋਂ ਕਰਨਾ ਹੈ, ਕਿਵੇਂ ਕਰਨਾ ਹੈ। ਬਸ ਇਹ ਹੈ ਕਿ ਅਸੀਂ ਅੱਜ ਆਹ ਨਹੀਂ ਖਾਧਾ ਅਤੇ ਅੱਜ ਆਹ ਨਹੀਂ ਪਾਇਆ। ਵੇਖੋ, ਬੀਬੀਆਂ ਭੈਣਾਂ ਕਿਸੇ ਦੇ ਵਿੱਚ ਵੀ ਇਹ ਤਮਾ ਜ਼ਰੂਰ ਰਹਿੰਦੀ ਹੈ ਵੀ ਫਲਾਣੇ ਨੇ ਬਹੁਤ ਸੋਹਣੇ ਕੱਪੜੇ ਪਾਏ ਹਨ ਅਤੇ ਮੈਂ ਵੇਖੋ ਕਿੱਥੇ ਹਾਂ। ਜਦੋਂ ਪਰਮਾਤਮਾ ਨੇ ਸਾਨੂੰ ਇੱਕੋ ਜਿਹੇ ਸਰੀਰਾਂ ਦੇ ਬਣਾ ਕੇ ਭੇਜਿਆ ਹੈ, ਸਿਰਫ ਕਰਮ ਆਪਣੇ ਆਪਣੇ ਲਿਖ ਕੇ ਭੇਜੇ ਹਨ। ਕਰਮ ਵੀ ਕੀ, ਪਰਮਾਤਮਾ ਕਹਿੰਦਾ ਹੈ ਕਿ ਕਿਰਤ ਕਰ, ਕਿਰਤ ਕਰ, ਕੋਈ ਤਾਂ ਬਹੁਤ ਤਰੱਕੀ ਨਾ ਕਰ ਲੈਂਦੇ। ਹੁਣ ਆਪਾਂ ਇੱਕ ਕੁਐਸਚਨ ਹੈ, ਆਪਾਂ ਇੱਕ ਤੁਹਾਨੂੰ ਉਦਾਹਰਨ ਦੇ ਤੌਰ 'ਤੇ ਸਮਝਾਉਂਦੇ ਹਾਂ ਵੀ ਵੇਖੋ, ਰੱਬ ਨੇ ਸਾਨੂੰ ਇੱਕੋ ਜਿਹੇ ਬਣਾ ਕੇ ਭੇਜਿਆ ਹੈ, ਠੀਕ ਹੈ, ਕਿਸੇ ਨੂੰ ਅੱਗੇ, ਕਿਸੇ ਨੂੰ ਪਿੱਛੇ, ਟਾਈਮ ਟਾਈਮ ਨਾਲ, ਠੀਕ ਹੈ। ਅਤੇ ਫਿਰ ਉਹਨੇ ਕੋਈ ਫਰਕ ਨਹੀਂ ਕੀਤਾ। ਪਰਮਾਤਮਾ ਨੇ ਸਾਨੂੰ ਬਣਾਉਣ ਵੇਲੇ ਅੱਖਾਂ, ਨੱਕ, ਕੰਨ, ਲੱਤ, ਹੱਥ ਸਭ ਕੁਛ ਦਿੱਤਾ, ਠੀਕ ਹੈ, ਜ਼ੁਬਾਨ ਦਿੱਤੀ। ਪਰ ਅਸੀਂ ਕੀ ਅਸੀਂ ਪਰਮਾਤਮਾ ਦੇ ਕਾਇਦੇ ਕਾਨੂੰਨ ਜਾਣਦੇ ਹਾਂ? ਕੀ ਅਸੀਂ ਜਾਣਦੇ ਹਾਂ ਕਿ ਪਰਮਾਤਮਾ ਨੇ ਸਾਨੂੰ ਭੇਜਿਆ ਹੈ ਆਪਣਾ ਜੀਵਨ ਗੁਜ਼ਾਰਨ ਲਈ? ਪਰ ਨਹੀਂ ਤਾਂ ਪਰਮਾਤਮਾ ਵੀ ਸਾਨੂੰ ਡੰਗਰ ਬਣਾ ਕੇ ਭੇਜ ਦਿੰਦੇ, ਅਸੀਂ ਵੀ ਕਿਤੇ ਕੋਈ ਉਹ ਹੁੰਦੇ ਗਾਵਾਂ ਮੱਝਾਂ ਵਾਂਗੂ ਫਿਰਦੇ ਹੁੰਦੇ ਅਵਾਰਾ, ਜਾਂ ਫਿਰ ਕੁੱਤਿਆਂ ਵਾਂਗੂ ਫਿਰਦੇ ਥਾਂ ਥਾਂ 'ਤੇ ਭਟਕਦੇ ਰੋਟੀ ਲਈ। ਪਰ ਨਹੀਂ, ਪਰਮਾਤਮਾ ਨੇ ਸਾਨੂੰ ਹੱਥੀਂ ਕਿਰਤ ਹੱਥੀਂ ਕਿਰਤ ਕਰਨ ਲਈ ਬਣਾ ਕੇ ਭੇਜਿਆ ਹੈ ਕਿ ਇਹ ਹੱਥ ਦੀ ਕਿਰਤ ਖਾਣ, ਮੰਗ ਕੇ ਨਾ ਖਾਣ, ਇਹ ਆਪਣੇ ਭਾਗਾਂ ਦਾ, ਇਹ ਆਪਣੀ ਕਿਸਮਤ ਖੁਦ ਬਣਾਉਣ, ਇਹ ਕੰਮ ਕਰਨ। ਇਸ ਕਰਕੇ ਪਰਮਾਤਮਾ ਨੇ ਸਾਨੂੰ ਭੇਜਿਆ ਹੈ, ਨਾ ਕਿ ਇਸ ਕਰਕੇ। ਵੇਖੋ, ਦੇਖੋ, ਜਿੱਦਾਂ ਇੱਕ ਬੱਚੇ ਨੂੰ ਪੇਪਰ ਆਉਂਦਾ ਹੈ, ਜਿਹੜਾ ਤਾਂ ਬੱਚਾ ਹੁਸ਼ਿਆਰ ਹੁੰਦਾ ਹੈ ਉਹ ਪੇਪਰ ਵਧੀਆ ਤਰ੍ਹਾਂ ਕਰਕੇ ਪਾਸ ਹੋ ਜਾਂਦਾ ਹੈ, ਫਸਟ ਆ ਜਾਂਦਾ ਹੈ। ਇਸੇ ਤਰ੍ਹਾਂ ਆਪਾਂ ਹੀ ਹਾਂ, ਆਪਾਂ ਪੇਪਰ ਯਾਦ ਹੀ ਨਹੀਂ ਕਰਦੇ। ਆਪਾਂ ਕਿਸ ਪੇਪਰ ਦੀ ਗੱਲ ਕਰ ਰਹੇ ਹਾਂ? ਗੁਰਬਾਣੀ ਵਾਲੇ ਪੇਪਰ ਦੀ ਗੱਲ। ਅਤੇ ਜਿਹੜਾ ਬੱਚਾ ਸਵੇਰੇ ਉੱਠ ਕੇ ਪੜ੍ਹਦਾ ਹੈ, ਜਾਂ ਕੋਈ ਪਾਠੀ ਸਿੰਘ ਲਾ ਲਓ, ਜਾਂ ਫਿਰ ਕੋਈ ਮਾਤਾ ਭੈਣ ਲਾ ਲਓ, ਕੋਈ ਵੀ ਬੰਦਾ, ਬਜ਼ੁਰਗ, ਮਾਤਾ, ਬੱਚੇ, ਭੈਣ, ਕੁਛ ਵੀ, ਜਿਹੜੇ ਸਵੇਰੇ ਉੱਠ ਕੇ ਪਾਠ ਕਰਦੇ ਹਨ, ਨਿਤਨੇਮੀ ਹਨ, ਗੁਰਦੁਆਰਾ ਸਾਹਿਬ ਜਾਣਾ ਨਹੀਂ ਛੱਡਦੇ, ਅਤੇ ਉਹਨਾਂ ਦੇ ਪਰਚੇ ਵੀ ਸਫਲ ਹੀ ਹੋਣਗੇ ਨਾ। ਉਹਨਾਂ 'ਤੇ ਵੀ ਗੁਰੂ ਦੀ ਰਹਿਮਤ ਹੋਏਗੀ, ਗੁਰੂ ਦੀ ਮਹਿ ਗੁਰੂ ਦੀ ਸ਼ਰਧਾ, ਗੁਰੂ ਦਾ ਪਿਆਰ, ਗੁਰੂ ਦੀ ਮਿਹਨਤ ਸਦਕਾ ਉਹ ਵੀ ਆਪਣੇ ਪਰਚਿਆਂ 'ਚੋਂ ਫਸਟ ਆ ਜਾਂਦੇ ਨੇ। ਅਤੇ ਭਾਈ ਉਹਨਾਂ ਨੂੰ ਤਾਂ ਕੋਠੀਆਂ ਕਾਰਾਂ ਮਿਲ ਜਾਂਦੀਆਂ ਨੇ। ਅਤੇ ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਹੀ ਨਹੀਂ, ਬਸ ਦੇਖ ਕੇ ਦੂਜੇ ਨੂੰ ਸੜਿਆ ਹੈ। ਕਹਿੰਦੇ ਬੰਦੇ ਨੂੰ ਸੜਨਾ ਨਹੀਂ ਚਾਹੀਦਾ ਵੀ ਫਲਾਣੇ ਕੋਲ ਇੰਨਾ ਹੈ ਅਤੇ ਮੇਰੇ ਕੋਲ ਹੈ ਨਹੀਂ। ਸੜਨ ਨਾਲ ਕੁਛ ਨਹੀਂ ਹੋਣਾ। ਤੂੰ ਸੜ ਨਾ, ਤੂੰ ਰੀਸ ਕਰ, ਤੂੰ ਕਰ ਉਹਦੇ ਵਾਂਗੂ ਮਿਹਨਤ ਕਰ। ਜ਼ਿਆਦਾ ਨਹੀਂ ਕਰ ਸਕਦਾ, ਥੋੜ੍ਹੀ ਕਰ, ਪਰ ਕਰ, ਕਰ ਤਾਂ ਸਹੀ ਜ਼ਰੂਰ। ਇੱਕ ਮਾਤਾ ਦੀ ਉਦਾਹਰਨ ਦਿੰਦੇ ਹਾਂ ਹੁਣ ਅਸੀਂ ਅੱਜ ਵੀ। ਦੇਖੋ, ਉਹ ਨਾ ਕਹਿੰਦੇ ਮਾਤਾ ਨਿਯਮ ਦੀ ਬੜੀ ਪੱਕੀ ਸੀ, ਸਵੇਰੇ ਗੁਰੂ ਘਰ ਜਾਣਾ, ਠੀਕ ਹੈ, ਕਾਇਦੇ ਅਸੂਲਾਂ ਵਾਲੀ ਸੀ, ਥੋੜ੍ਹੀ ਖੋਹਰੇ ਸੁਭਾਅ ਦੀ ਸੀ। ਚਲੋ, ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ, ਖੋਹਰਾ ਸੁਭਾਅ ਉਹਦਾ ਆਪਦਾ ਹੀ ਹੁੰਦਾ ਹੈ। ਅਤੇ ਉਸ ਮਾਤਾ ਦੇ ਜੀਵਨ ਦੀ ਆਹ ਜਿਹੜੀ ਗੱਲ ਹੈ ਨਾ, ਇਹ ਤੁਹਾਡੇ ਨਾਲ ਅੱਜ ਸਾਂਝੀ ਕਰਨਾ ਕਿ ਜੀਵਨ 'ਚ ਜੇ ਜੋ ਅਸੀਂ ਸੋਚਦੇ ਹਾਂ ਉਸ ਤੋਂ ਉੱਤੇ ਵੀ ਕੁਝ ਹੈ। ਦੇਖੋ, ਮਾਤਾ ਦੇ ਧੀ ਪੁੱਤ ਸੀ, ਧੀ ਪੁੱਤ ਵਿਆਹੇ ਗਏ ਵਧੀਆ, ਨੂੰਹਾਂ ਹੋ ਗਈਆਂ, ਜਵਾਈ ਹੋ ਗਏ, ਅੱਗਿਓਂ ਬੱਚੇ ਆ ਗਏ, ਠੀਕ ਹੈ ਨਾ। ਅਤੇ ਮਾਤਾ ਨੂੰ ਕਿਸ ਗੱਲ ਦੀ ਹੁਣ ਤਮਾ ਸੀ? ਹੁਣ ਤਾਂ ਮਾਤਾ ਆਰਾਮ ਨਾਲ ਆਪਣਾ ਜ਼ਿੰਦਗੀ 'ਚ ਜੀਵਨ 'ਚ ਜੀ ਸਕਦੀ ਸੀ ਨਾ ਵੀ ਹਾਂ, ਮੇਰੇ ਧੀ ਵੀ ਹੈ, ਪੁੱਤ ਵੀ ਹੈ, ਕਮਾਉਣ ਖਮਾਉਣ ਵਾਲੇ ਵੀ ਸਾਰੇ ਨੇ, ਸਭ ਕੁਛ ਹੈ ਘਰ ਵਿੱਚ। ਫਿਰ ਤਾਂ ਮਾਤਾ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਫਿਰ ਤਾਂ ਬੰਦੇ ਨੂੰ ਇਹ ਚਾਹੀਦਾ ਵੀ ਚੱਲ ਹੁਣ ਜੀ ਧੀ ਪੁੱਤ ਵੀ ਹੋ ਗਏ ਨੇ, ਵਿਆਹ ਵੀ ਹੋ ਗਏ ਨੇ, ਹੁਣ ਆਪਣਾ ਆਪਣਾ ਆਪ ਸਵਾਰਨ, ਵੀ ਜਿੱਥੇ ਤੱਕ ਮੇਰੀ ਡਿਊਟੀ ਸੀ ਮੈਂ ਨਿਭਾਤੀ ਹੈ। ਪਰ ਨਹੀਂ, ਤਮਾ ਜੋ ਹੈ, ਲਾਲਸਾ ਬੰਦੇ ਦੇ ਅੰਦਰ ਅੱਗੇ ਤੋਂ ਅੱਗੇ ਹੈ। ਇਹ ਨਹੀਂ ਪਤਾ ਕਿ ਹੁਣ ਚਲੋ ਮੈਂ ਪੰਜਾਹ ਸਾਲ ਜਾਂ ਸੱਠ ਸਾਲ ਆਪਣੇ ਬੱਚਿਆਂ ਲਈ ਬਿਤਾਤੇ ਨੇ, ਹੁਣ ਕੁਝ ਕੁ ਸਾਲ ਜ਼ਿੰਦਗੀ ਦੇ ਮੈਂ ਆਪਣੇ ਲਈ ਬਿਤਾਵਾਂ। ਬੱਚਿਆਂ ਲਈ ਮਿਹਨਤ ਕਰਦੇ, ਬੱਚਿਆਂ ਲਈ ਖਵਾਉਂਦੇ ਪਕਾਉਂਦੇ ਬਣਾਉਂਦੇ ਬੱਚਿਆਂ ਨੂੰ, ਅਤੇ ਅੱਗੇ ਅਗਾਂਹ ਪੋਤਰੇ ਦੋਹਤਰਿਆਂ ਦੇ ਵਾਸਤੇ ਵੀ ਕਰਦੇ ਹਾਂ। ਚਲੋ ਠੀਕ ਹੈ, ਕਰਨਾ ਚਾਹੀਦਾ ਹੈ, ਹਰ ਇੱਕ ਮਾਂ ਬਾਪ ਦਾ ਫਰਜ਼ ਹੈ, ਪਰ ਗੁਰੂ ਲਈ ਵੀ ਸਮਾਂ ਕੱਢੋ ਨਾ। ਗੁਰੂ ਲਈ ਸਮਾਂ ਹੀ ਨਹੀਂ ਕੱਢਣਾ। ਗੁਰੂ ਨੂੰ ਕਹਿਣਾ ਵੀ ਸਾਡੀ ਸੇਵਾ, ਸਾਡਾ ਪਾਠ ਬਸ ਆਹੀ ਹੈ ਕਿ ਅਸੀਂ ਆਪਣੇ ਘਰ ਨੂੰ ਸੰਭਾਲਦੇ ਪਏ ਹਾਂ। ਕਈਆਂ ਨੂੰ ਮੈਂ ਪੁੱਛਿਆ ਵੀ ਤੁਹਾਡੀ ਕਰਮ ਅਤੇ ਤੁਹਾਡੀ ਸੇਵਾ ਕੀ ਹੈ? ਕਹਿੰਦੇ ਜੀ ਬੱਚਿਆਂ ਦੇ ਅੱਗਿਓਂ ਬੱਚੇ ਹੋ ਗਏ ਜੀ, ਇਹੀ ਸਾਡੀ ਸੇਵਾ ਹੈ, ਉਹਨਾਂ ਦੀ ਦੇਖਭਾਲ ਕਰਦੇ ਹਾਂ, ਖੁਸ਼ ਰਹਿੰਦੇ ਹਾਂ ਪਰਿਵਾਰ ਨਾਲ, ਕਿਸੇ ਦੇ ਦਾਦੀ, ਕਿਸੇ ਦੀ ਨਾਨੀ, ਵੀ ਆਹੀ ਸਾਡਾ ਸੰਸਾਰ ਹੈ, ਇਹੀ ਸਾਡਾ ਜੀਵਨ ਹੈ। ਪਰ ਵੇਖੋ, ਇਹ 'ਚ ਰੱਬ ਕਿੱਥੇ ਹੈ? ਰੱਬ ਤਾਂ ਮਨੋਂ ਵਿਸਾਰ ਹੀ ਲਿਆ ਨਾ। ਰੱਬ ਨੂੰ ਤਾਂ ਚੇਤਾ ਹੀ ਨਹੀਂ ਰੱਖਿਆ ਵੀ ਜਿਹਨੇ ਪੈਦਾ ਕੀਤਾ, ਜਿਹਨੇ ਸਭ ਕੁਛ ਦਿੱਤਾ, ਕਿ ਉਹਨੂੰ ਵੀ ਚੇਤਾ ਰੱਖਿਆ ਹੈ ਵਿੱਚ ਵੀ ਰੱਬ ਵੀ ਹੈ ਜੀ ਕੁਛ। ਵੀ ਅਸੀਂ ਹੁਣ ਸਾਰੇ ਕੰਮ ਆਪਣੇ ਕਾਰਜ ਸਿਰੇ ਚੜ੍ਹਾ ਤੇ ਨੇ, ਵੀ ਹੁਣ ਅਸੀਂ ਪਰਮਾਤਮਾ ਦਾ ਨਾਮ ਲਈਏ, ਪਰ ਨਹੀਂ। ਕਹਿੰਦੇ ਉਹ ਮਾਤਾ ਸਾਰਾ ਕੰਮ, ਸਾਰਾ ਦਿਨ ਘਰ ਦਾ ਕੰਮ ਵਿੱਚ ਸੀਗੀ ਵੀ ਮੈਂ ਕਰ ਲਾਂ, ਆਹ ਵੀ ਕਰ ਲਾਂ, ਉਹ ਵੀ ਕਰ ਲਾਂ। ਕਹਿੰਦੇ ਕਿ ਆਹ ਵੀ ਇਕੱਠਾ ਕਰ ਲਵਾਂ ਮੈਂ ਆਪਣੇ ਬੱਚਿਆਂ ਲਈ, ਮੈਂ ਉਹ ਵੀ ਇਕੱਠਾ ਕਰ ਲਾਂ। ਜਦੋਂ ਅੰਤ ਸਮਾਂ ਆਉਣਾ ਹੈ ਨਾ, ਕਿਸੇ ਬੱਚੇ ਨੇ ਕਿਸੇ ਬੱਚੇ ਨੇ ਜਾਂ ਕਿਸੇ ਵੀ ਘਰ ਦੇ ਮੈਂਬਰ ਨੇ ਸਾਡਾ ਸਾਥ ਨਹੀਂ ਦੇਣਾ। ਸਿਰਫ ਉਹਨਾਂ ਦਾ ਸਾਥ ਹੋਏਗਾ ਸਾਡੇ 'ਤੇ ਲੱਕੜੀਆਂ ਪਾ ਕੇ ਸਾਨੂੰ ਸਾੜਨ ਤੱਕ ਦਾ। ਇਹ ਤੋਂ ਅੱਗੇ ਕਦੇ ਨਾ ਤਾਂ ਕੋਈ ਗਿਆ ਹੈ ਅਤੇ ਨਾ ਹੀ ਕਿਸੇ ਨੇ ਜਾਣਾ ਹੈ। ਅਤੇ ਠੀਕ ਹੈ ਨਾ, ਅਸੀਂ ਆਪਣਾ ਫਰਜ਼ ਵੀ ਨਿਭਾਈਏ ਅਤੇ ਪਾਠ ਵੀ ਕਰੀਏ ਅਤੇ ਚਲੋ ਇਹਦੇ ਵਿੱਚ ਖੁਸ਼ ਵੀ ਰਹੀਏ। ਉਹ ਮਾਤਾ ਨੇ ਆਪਣਾ ਜੀਵਨ ਇਸ ਤਰ੍ਹਾਂ ਗੁਜ਼ਾਰਿਆ, ਕਹਿ ਕਹਿੰਦੇ ਕਿ ਚਲੋ ਪੋਤੇ ਦੋਹਤੇ ਸਭ ਕੁਛ ਹੋ ਗਏ, ਸਾਰੇ ਘਰ 'ਚ ਖੁਸ਼ੀ ਸੀ। ਐਂਡਲਾ ਵਕਤ ਆਉਂਦਾ ਹੈ ਮਾਤਾ ਦਾ। ਚਲੋ ਉਹਨਾਂ ਨੂੰ ਵੀ ਕਿਹੜਾ ਪਤਾ ਹੁੰਦਾ ਕਿ ਇੰਝ ਹੀ ਗੁਜ਼ਰ ਜਾਣਾ ਹੈ ਜਾਂ ਮੈਨੂੰ ਕੀ ਹੋ ਜਾਣਾ ਹੈ। ਥੋੜ੍ਹੇ ਮਤਲਬ ਘਰ ਦੇ ਵਿੱਚ ਠੀਕ ਠਾਕ ਸੀ ਆਪਣਾ, ਪਰ ਇਹ ਗੱਲ ਹੈ ਕਿ ਵੇਖੋ ਕਦੇ ਨਾਮ ਨਹੀਂ ਜਪਿਆ। ਚਲੋ ਕਦੇ ਕਦਾਈ ਗੁਰਦੁਆਰਾ ਸਾਹਿਬ ਜਾ ਆਏ, ਲੰਗਰ ਪ੍ਰਸ਼ਾਦੇ ਦੀ ਥੋੜ੍ਹੀ ਬਹੁਤੀ ਸੇਵਾ ਕਰ ਆਏ, ਅਤੇ ਪਰ ਸਭ ਤੋਂ ਉੱਤੇ ਕੀ ਰੱਖਿਆ ਸੀ? ਵੀ ਆਪਣਾ ਪਰਿਵਾਰ।
ਜਦੋਂ ਹੁਣ ਕਹਿੰਦੇ ਨੇੜਲਾ ਸਮਾਂ ਆਇਆ, ਮਾਤਾ ਦੁੱਧ ਲੈਣ ਗਏ ਸੀਗੇ। ਕਹਿੰਦੇ ਕਿ ਅਚਾਨਕ ਥੋੜ੍ਹੀ ਜਿਹੀ ਬਿਮਾਰ ਹੋ ਗਏ। ਬਿਮਾਰ ਹੋਏ ਅਤੇ ਬੱਚਿਆਂ ਨੇ ਚੱਕ ਕੇ ਡਾਕਟਰ ਕੋਲ ਲੈ ਜਾਂਦੇ ਨੇ ਵੀ ਚਲੋ ਮਾਤਾ ਠੀਕ ਹੋ ਜੇ, ਘਰ ਦਾ ਸਰੀ ਜਾਂਦਾ, ਮਾਤਾ ਬਥੇਰਾ ਕੰਮ ਕਰੀ ਜਾਂਦੀ ਹੈ। ਇਹ ਥੋੜ੍ਹੀ ਹੁੰਦਾ ਕਿ ਮਾਤਾ ਦਾ ਨਾਲ ਸਾਨੂੰ ਪਿਆਰ ਹੈ, ਮਾਤਾ ਸਾਡੇ ਘਰ ਰਹੇ। ਮਾਤਾ ਦੇ ਨਾਲ ਪਿਆਰ ਕੋਈ ਨਹੀਂ, ਮਾਤਾ ਦੇ ਕੰਮ ਨਾਲ ਪਿਆਰ ਹੈ। ਮਾਤਾ ਦੇ ਸਿਰਫ ਕਿ ਘਰ ਵਿੱਚ ਕੰਮ ਸੰਭਾਲੀ ਜਾਂਦੀ ਹੈ, ਬੱਚਿਆਂ ਨੂੰ ਸੰਭਾਲੀ ਜਾਂਦੀ ਹੈ, ਚਲੋ ਕਰਵਾਈ ਹੀ ਜਾਂਦੀ ਹੈ ਨਾ ਮਾਤਾ ਕੰਮ। ਬਸ ਉਸ ਤੋਂ ਅੱਗੇ ਮਾਤਾ ਕਹਿੰਦੇ ਬਹੁਤ ਬਿਮਾਰ ਹੋ ਗਈ। ਜਦੋਂ ਮੰਜੇ 'ਤੇ ਪੈ ਗਈ ਨਾ ਮਾਤਾ, ਕਹਿੰਦੇ ਫਿਰ ਜਿਵੇਂ ਉਹ ਆਪਣੇ ਪੁੱਤ ਧੀ ਦੇ ਮੂੰਹ 'ਚ ਬੁਰਕੀਆਂ ਪਾਉਂਦੀ, ਪੋਤੇ ਦੋਹਤਿਆਂ ਦੇ ਮੂੰਹ 'ਚ ਬੁਰਕੀਆਂ ਪਾਉਂਦੀ, ਮਾਤਾ ਨੂੰ ਕੋਈ ਪੁੱਛਦਾ ਹੀ ਨਹੀਂ ਰਿਹਾ। ਮਾਤਾ ਨੂੰ ਬਸ ਇਹ ਸੀ ਕਿ ਸਵੇਰ ਦੀ ਖਵਾਤੀ ਹੈ, ਦੁਪਹਿਰੀ ਪੁੱਛਾਂਗੇ ਬੁੜੀ ਨੂੰ, ਪਈ ਰਹਿਣ ਦਿਓ ਮੰਜੇ 'ਤੇ। ਇਹੀ ਕਰਦੇ ਹਾਂ ਅਸੀਂ, ਅਸੀਂ ਸਾਰੇ ਹੀ ਇਹੋ ਜਿਹੇ ਹਾਂ। ਇਹ ਨਹੀਂ ਕਿ ਇੱਕ ਫੈਮਿਲੀ ਕਰਦੀ ਹੈ, ਅਸੀਂ ਸਾਰੇ ਇਹੀ ਕਰਦੇ ਹਾਂ। ਇੱਦਾਂ ਦੀ ਹੀ ਸੋਚ ਹੈ ਸਾਡੀ। ਅਸੀਂ ਕੋਈ ਇੰਨੇ ਮਹਾਨ ਨਹੀਂ ਹਾਂ, ਮੈਂ ਵੀ ਵਿੱਚੇ ਹੀ ਆਉਂਦੀ ਹਾਂ। ਅਸੀਂ ਵੀ ਇਹੋ ਜਿਹੇ ਹੀ ਹਾਂ ਕਿ ਅਸੀਂ ਕਹਿੰਦੇ ਹਾਂ ਵੀ ਹਾਂ ਚਲੋ ਜੀ ਪਰਮਾਤਮਾ, ਮਾਤਾ ਬਿਮਾਰ ਹੋ ਗਈ, ਚਲੋ ਮੰਜੇ 'ਤੇ ਪੈ ਗਈ। ਫਿਰ ਮਾਤਾ ਨੇ Waheguru ਸਿਮਰਨ ਸ਼ੁਰੂ ਕੀਤਾ ਕਿ ਹੁਣ ਮੇਰੇ ਕੋਲ ਐਂਡਲੈਸ ਹੈ 'ਚ, ਹੋਰ ਤਾਂ ਮੈਂ ਕੁਝ ਨਹੀਂ ਕਰ ਸਕਦੀ, ਹੁਣ ਮੈਨੂੰ ਜ਼ਿੰਦਗੀ ਦੀ ਸਮਝ ਆ ਗਈ ਹੈ ਅਤੇ ਹੁਣ ਮੈਂ ਗੁਰਬਾਣੀ ਸਿਮਰਨ ਕਰਿਆ ਕਰਾਂ। ਕਹਿੰਦੇ ਮਾਤਾ ਨੇ ਨਾ ਰੋਜ਼ ਸਵੇਰੇ ਅਤੇ ਸ਼ਾਮੀ ਜਦੋਂ ਮਤਲਬ ਮਾਤਾ ਨੂੰ ਲੱਗਣਾ ਕਿ ਮੈਂ ਠੀਕ ਹਾਂ, ਉਹਨਾਂ ਨੇ ਗੁਰਬਾਣੀ ਸਿਮਰਨ ਕਰਿਆ ਕਰਨਾ, ਬਾਣੀ ਪੜ੍ਹਿਆ ਕਰਨੀ। ਅਤੇ ਫਿਰ ਹੌਲੀ ਹੌਲੀ ਮਾਤਾ ਦੀ ਸਿਹਤ 'ਚ ਥੋੜ੍ਹਾ ਸੁਧਾਰ ਹੋਇਆ। ਫਿਰ ਜਿੰਨੇ ਕੁ ਦਿਨ ਮਾਤਾ ਦੀ ਸਿਹਤ 'ਚ ਸੁਧਾਰ ਹੋਇਆ, ਹੌਲੀ ਹੌਲੀ ਫਿਰ ਮਾਤਾ ਰੱਬ ਨੂੰ ਫੇਰ ਭੁੱਲ ਗਈ। ਮਾਤਾ ਮਾਤਾ ਠੀਕ ਹੋ ਗਈ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਨੇ ਆਪਣੀ ਕਿਰਪਾ ਵਰਤਾਈ, ਦਿਖਾਇਆ ਕਿ ਜ਼ਿੰਦਗੀ ਦੀ ਅਸਲ ਸੱਚਾਈ ਕੀ ਹੈ। ਵੇਖੋ, ਪਰਮਾਤਮਾ ਬੰਦੇ ਨੂੰ ਜ਼ਿੰਦਗੀ ਦੀ ਅਸਲ ਸੱਚਾਈ ਤੋਂ ਵਾਕਫ ਵੀ ਕਰਾ ਦਿੰਦਾ ਹੈ, ਫਿਰ ਬੰਦਾ ਨਹੀਂ ਸਮਝਦਾ, ਕਿਉਂਕਿ ਬੰਦਾ ਵੀ ਇੱਕ ਜਾਨਵਰ ਹੀ ਹੈ। ਦੇਖੋ, ਮਾਤਾ ਨੂੰ ਪਰਮਾਤਮਾ ਨੇ ਦਿਖਾਇਆ ਵੀ ਹੁਣ ਤੂੰ ਬਿਮਾਰ ਹੈ, ਹੁਣ ਕਿਹੜਾ ਆ ਕੇ ਤੇਰੀਆਂ ਲੱਤਾਂ ਘੁੱਟ ਰਿਹਾ ਜਾਂ ਹੁਣ ਕਿਹੜਾ ਕੋਈ ਤੇਰੇ ਆਲੇ ਦੁਆਲੇ ਹੀ ਬੈਠਿਆ ਹੈ, ਕੋਈ ਕੁਛ ਨਹੀਂ, ਸਾਰੇ ਆਪਣੇ ਕੰਮਾਂ ਕਾਜਾਂ 'ਚ ਵਿਅਸਤ ਨੇ। ਜਿਹੜੇ ਕੰਮ ਤੂੰ ਕਰਦੀ ਸੀ, ਅੱਗਿਓਂ ਕਿਸੇ ਹੋਰ ਨੇ ਡਿਊਟੀ ਸਾਂਭ ਲਈ ਆਪਣੀ, ਪਰ ਤੇਰੇ ਤਾਂ ਮਨ 'ਚ ਇਹੀ ਸੀ ਕਿ ਮੇਰੇ ਤੋਂ ਬਿਨਾਂ ਇਹ ਕੰਮ ਕੋਈ ਕਰ ਹੀ ਨਹੀਂ ਸਕਦਾ, ਹੈ ਨਾ? ਐਵੇਂ ਹੀ ਹੈ ਜ਼ਿੰਦਗੀ, ਐਵੇਂ ਹੀ ਹੈ ਜੀਵਨ। ਕਹਿੰਦੇ ਫਿਰ ਮਾਤਾ ਜਦੋਂ ਠੀਕ ਹੋ ਗਈ ਨਾ, ਮਾਤਾ ਨੇ ਸਵੇਰੇ ਉੱਠਣਾ ਕਰਨਾ, ਗੁਰਦੁਆਰਾ ਸਾਹਿਬ ਜਾਇਆ ਕਰਨਾ। ਹੁਣ ਉਹਨਾਂ ਨੇ ਆਪਣਾ ਜੀਵਨ ਦਾ ਇਹ ਨੇਮ ਬਣਾ ਲਿਆ ਸੀ ਕਿ ਮੈਂ ਰੋਜ਼ ਸਵੇਰੇ ਗੁਰਦੁਆਰਾ ਸਾਹਿਬ ਜਾਣਾ ਹੈ ਅਤੇ ਆਪਣਾ ਪਾਠ ਕਰਨਾ ਹੈ, ਮਨ ਭਗਤੀ 'ਚ ਲਾਉਣਾ ਹੈ। ਮੈਨੂੰ ਦੂਜੇ ਕੰਮਾਂ ਨਾਲੋਂ ਕੀ, ਜਿਨ੍ਹਾਂ ਦਾ ਮੈਨੂੰ ਕੋਈ ਫਾਇਦਾ ਹੀ ਨਹੀਂ, ਦੇਖੋ, ਹਰ ਇੱਕ ਚੀਜ਼ 'ਚ ਬੰਦਾ ਫਾਇਦਾ ਅਤੇ ਨੁਕਸਾਨ ਭਾਲਦਾ ਹੈ। ਦੇਖੋ, ਮਾਤਾ ਨੂੰ ਹੁਣ ਜ਼ਿੰਦਗੀ ਦੀ ਸਮਝ ਆਈ ਵੀ ਹੁਣ ਮੇਰਾ ਅੰਤਲਾ ਸਮਾਂ ਆ ਗਿਆ ਹੈ, ਪਤਾ ਨਹੀਂ ਹੁਣ ਥੋੜ੍ਹੇ ਚਿਰ ਹਾਂ ਕਿ ਕਦੋਂ ਕੁ ਹਾਂ, ਅਤੇ ਵੀ ਮੈਂ ਹੁਣ ਇਹਨਾਂ ਨੂੰ ਛੱਡਾਂ ਅਤੇ ਹੁਣ ਮੈਂ ਆਪਣਾ ਰਾਹ ਸਿੱਧਾ ਕਰਾਂ। ਚਲੋ, ਇਹ ਵੀ ਸੋਝੀ ਕਿਸੇ ਨੂੰ ਹੀ ਆਉਂਦੀ ਹੈ, ਕਿਸੇ ਨੂੰ ਹੀ, ਹਰ ਇੱਕ ਨੂੰ ਇਹ ਵੀ ਸੋਝੀ ਨਹੀਂ ਆਉਂਦੀ। ਫਿਰ ਬਿਮਾਰੀ ਤੋਂ ਠੀਕ ਹੋ ਕੇ ਮਾਤਾ ਨੇ ਆਪਣੇ ਹੋਰ ਕੰਮ ਕਾਜ ਸ਼ੁਰੂ ਕਰ ਲੈਣੇ ਸੀ। ਚਲੋ, ਕੰਮ ਕਾਜ ਵੀ ਵਿੱਚ ਠੀਕ ਸੀ, ਜਦੋਂ ਮਾਤਾ ਠੀਕ ਹੀ ਹੋ ਗਈ ਹੁਣ। ਕਹਿੰਦੇ ਪਰ ਉਹਨਾਂ ਨੇ ਨਾ ਥੋੜ੍ਹਾ ਥੋੜ੍ਹਾ ਸਮਾਂ ਕਰਕੇ ਗੁਰੂ ਲਈ ਵੀ ਕੱਢਣਾ ਸ਼ੁਰੂ ਕੀਤਾ। Waheguru ਦਾ ਸਿਮਰਨ ਕਰਿਆ ਕਰਨਾ, ਬੱਚਿਆਂ ਨੂੰ ਕੋਲ ਬਿਠਾ ਕੇ ਪਾਠ ਕਰਵਾਉਣਾ, ਸੁਣਨਾ। ਅਤੇ ਕਹਿੰਦੇ ਥੋੜ੍ਹੇ ਕੁ ਚਿਰ ਬਾਅਦ ਮਾਤਾ ਜੀ ਮਤਲਬ ਫਿਰ ਬਿਮਾਰ ਹੋ ਗਏ। ਫਿਰ ਉਹਨਾਂ ਦੇ ਦਿਲ 'ਚ ਆਇਆ ਵੀ ਹੁਣ ਤਾਂ ਮੈਂ ਇੰਨਾ ਪਾਠ ਕਰਦੀ ਹਾਂ ਫਿਰ, ਪਰ ਕਹਿੰਦੇ ਹਨ ਨਾ ਕਿ ਜੋ ਕਰਮਾਂ ਵਿੱਚ ਲਿਖਿਆ ਹੁੰਦਾ ਹੈ, ਹੁੰਦਾ ਉਹੀ ਹੈ। ਥੋੜ੍ਹਾ ਚਿਰ ਪਹਿਲਾਂ ਜੇ ਮਾਤਾ ਜੀ ਸਮਝ ਆਉਂਦੇ, ਸ਼ੁਰੂ ਤੋਂ ਹੀ ਆਪਣੀ ਜ਼ਿੰਦਗੀ 'ਚ ਇੱਕ ਹਿੱਸਾ ਪਾਠ ਨੂੰ ਦਿੰਦੇ ਵੀ ਇੱਕ ਹਿੱਸਾ, ਇੱਕ ਮੈਂ ਸਮਾਂ ਜੋ ਇੱਕ ਜੀਵਨ ਦਾ ਸਮਾਂ ਹੁੰਦਾ ਹੈ ਨਾ ਥੋੜ੍ਹਾ ਜਿਹਾ, ਉਹ ਮੈਂ ਸਿਰਫ ਆਪਣੇ ਗੁਰੂ ਨੂੰ ਹੀ ਦੇ ਸਕਦੀ ਹਾਂ, ਉਹ ਮੈਂ ਕਿਸੇ ਹੋਰ ਲਈ ਨਹੀਂ ਕਿਸੇ ਨੂੰ ਕਰ ਸਕਦੀ, ਵੀ ਸਿਰਫ ਉਹ ਸਮਾਂ ਸਿਰਫ ਮੇਰੇ ਗੁਰੂ ਦਾ ਹੈ, ਮੇਰੀ ਬਾਣੀ ਦਾ ਹੈ। ਨਹੀਂ, ਦੇਖੋ, ਫਿਰ ਕਹਿੰਦੇ ਐਂਡਲਾ ਸਮਾਂ ਆਉਂਦਾ ਹੈ ਮਾਤਾ ਜੀ ਦਾ। ਮਾਤਾ ਜੀ ਦੇ ਹਿਸਾਬ ਨਾਲ ਲੋਕ ਕਰਦੇ, ਜਿੱਦਾਂ ਬੁੜੀਆਂ ਦੀ ਆਦਤ ਹੁੰਦੀ ਕਿ ਇਹਨੇ ਤਾਂ ਬਹੁਤ ਤੰਗ ਕਰਕੇ ਰੱਖਿਆ ਸੀ, ਇਹ ਤਾਂ ਬਹੁਤ ਡੇਂਜਰਸ ਬੁੱਢੀ ਸੀ, ਵੀ ਇਹ ਤਾਂ ਬਹੁਤ ਹੀ ਖਰਾਬ ਸੀ, ਇਹਨੂੰ ਕੀ ਹੋਊਗਾ, ਇਹਨੇ ਵੀ ਇੱਦਾਂ ਹੀ ਮਤਲਬ ਜਿੱਦਾਂ ਦੂਜਿਆਂ ਨੂੰ ਤਾੜਦੇ ਰਹਿਣਾ, ਬੋਲਦੇ ਰਹਿਣਾ, ਵੀ ਇਹਦੇ ਨਾਲ ਵੀ ਇੱਦਾਂ ਹੀ ਹੋਏਗਾ। ਪਰ ਕਹਿੰਦੇ ਨਾ, ਕਿਸਮਤ ਅਤੇ ਕਰਮ ਪਰਮਾਤਮਾ ਆਪੇ ਹੀ ਮਿੰਟ 'ਚ ਬਦਲ ਦਿੰਦੇ ਨੇ। ਜੇ ਰੱਬ ਦੇਣ 'ਤੇ ਆ ਜਾਵੇ, ਛੱਪੜ ਫਾੜ ਕੇ ਦਿੰਦਾ ਹੈ, ਅਤੇ ਜੇ ਰੱਬ ਖੋਹਣ 'ਤੇ ਆਵੇ ਨਾ, ਤਾਂ ਥੱਪੜ ਮਾਰ ਕੇ ਖੋਹ ਲੈਂਦਾ ਹੈ। ਕਹਿੰਦੇ ਮਾਤਾ ਜੀ ਗੁਰਦੁਆਰਾ ਸਾਹਿਬ ਤੋਂ ਆਏ, ਚਾਹ ਪੀਤੀ, ਮਾਤਾ ਸਿਮਰਨ ਕਰਨ ਲੱਗ ਪਈ, ਮੰਜੇ 'ਤੇ ਬੈਠੀ ਹੀ, ਰੋਜ਼ ਕਰਦੇ ਸੀ, ਅਤੇ ਚਲੋ ਚਾਹ ਪੀ ਕੇ ਆਪਣਾ ਸਿਮਰਨ ਕਰਦੇ ਪਏ ਸੀ। ਥੋੜ੍ਹੀ ਕੁ ਚਿਰ ਬਾਅਦ ਹੋਇਆ, ਮਾਤਾ ਜੀ ਲੇਟ ਗਏ। ਇੰਨੇ 'ਚ ਹੀ ਮਾਤਾ ਜੀ ਨੇ ਪ੍ਰਾਣ ਤਿਆਗ ਤੇ। ਦੇਖੋ, ਕਿੰਨੀ ਸੌਖੀ ਮੌਤ ਆਈ ਹੈ, ਥੋੜ੍ਹਾ ਚਿਰ ਮੰਜੇ 'ਤੇ ਵੀ ਨਹੀਂ ਪਏ। ਚਲੋ, ਅਤੇ ਮਾਤਾ ਜੀ ਨੇ ਆਪਣੇ ਕਰਮਾਂ ਦੇ ਹਿਸਾਬ ਨਾਲ ਜਿੱਦਾਂ ਦੇ ਵੀ ਕਰਮ ਕੀਤੇ ਨੇ, ਉਸ ਹਿਸਾਬ ਨਾਲ ਪਰਮਾਤਮਾ ਨੇ ਉਹਨਾਂ ਦੇ ਜੀਵਨ ਦਾ ਪੂਰਾ ਬਿਉਰਾ ਕਰਕੇ ਕੰਮ ਸਾਰੇ, ਅੱਜ ਤੋਂ ਹੁਣ ਮਾਤਾ ਜੀ ਦੇ ਸਾਰੇ ਕੰਮ ਕੌਣ ਕਰੇਗਾ, ਇਹ ਵੀ ਕਿਸੇ ਨੇ ਸੋਚਿਆ ਹੈ? ਪਰ ਦੇਖੋ, ਘਰ ਦੇ ਸਾਰੇ ਕੰਮ ਉਸੇ ਤਰ੍ਹਾਂ ਚੱਲਦੇ ਹਨ। ਇਸ ਕਰਕੇ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਬਾਣੀ ਦੇ ਵਿੱਚ ਇਹੀ ਲਿਖਿਆ ਹੈ ਕਿ ਤੂੰ ਕਰਮ ਕਰ, ਫਲ ਦੀ ਉਪੇਕਸ਼ਾ ਨਾ ਕਰ। ਜੇ ਤੂੰ ਕਰਮ ਕਰਦਾ ਹੈ ਨਾ, ਪਰਮਾਤਮਾ ਤੇਰੇ ਚੰਗੇ ਮਾੜੇ ਕਰਮਾਂ ਦਾ ਹਿਸਾਬ ਰੱਖਦਾ ਹੈ। ਪਰਮਾਤਮਾ ਤੇਰੀ ਇਹੋ ਜਿਹੀ ਜ਼ਿੰਦਗੀ ਬਣਾਏਗਾ ਕਿ ਤੂੰ ਹੱਸਦਾ ਹੱਸਦਾ ਹੀ ਆਇਆ, ਰੋਂਦਾ ਹੋਇਆ ਆਇਆ ਸੀ ਅਤੇ ਹੱਸਦਾ ਹੱਸਦਾ ਜਾਵੇਂਗਾ। ਜਦ ਹੁਣ ਮਾਤਾ ਨੇ ਪੂਰੀ ਜ਼ਿੰਦਗੀ 'ਚ ਆਪਣੇ ਧੀ ਪੁੱਤ ਪੋਤੇ ਦੋਤੇ ਸਭ ਕੁਛ ਵੇਖ ਲਿਆ ਹੈ, ਹੁਣ ਤਾਂ ਮਾਤਾ ਦੇ ਵੀ ਮਤਲਬ ਕੋਈ ਤਮਾ ਨਹੀਂ ਰਹਿ ਗਈ ਵੀ ਹਾਏ ਪਰਮਾਤਮਾ, ਕਿਤੇ ਮੇਰਾ ਪੁੱਤਰ ਹੀ ਵਿਆਹਿਆ ਜਾਂਦਾ। ਮਨ 'ਚ ਹੋ ਜਾਂਦਾ ਨਾ, ਜਿਵੇਂ ਲੋਕੀ ਗੱਲਾਂ ਕਰਦੇ ਹਨ, ਜਿੱਦਾਂ ਛੋਟੇ ਹੀ ਉਮਰ 'ਚ ਬੰਦਾ ਮਰ ਜਾਂਦਾ ਹੈ, ਕੁਆਰੇ ਧੀ ਪੁੱਤ ਛੱਡ ਕੇ ਹੁੰਦਾ ਹੈ। ਆਹ ਦੁਨਿਆਵੀ ਸੀ ਗੱਲ ਖਾਲਸਾ ਜੀ, ਇਹ ਸਿਰਫ ਤੁਹਾਨੂੰ ਸਮਝਾਉਣਾ ਸੀ ਕਿ ਜ਼ਿੰਦਗੀ 'ਚ ਬੱਚਿਆਂ ਤੋਂ ਉੱਪਰ ਪਰਮਾਤਮਾ ਦਾ ਨਾਮ ਹੈ। ਬੱਚਿਆਂ ਨਾਲ ਘਰ ਵਿੱਚ ਗ੍ਰਸਤੀ ਜੀਵਨ 'ਚ ਰਵੋ, ਪਰ ਪਰਮਾਤਮਾ ਨੂੰ ਨਾ ਵਿਸਾਰੋ ਕਿ ਪਰਮਾਤਮਾ, ਮੈਂ ਤਾਂ ਤੇਰੇ ਤੋਂ ਵੱਡਾ ਹਾਂ, ਮੈਂ ਸਭ ਕੁਛ ਕਰ ਸਕਦਾ, ਮੈਂ ਅਤੇ ਮੇਰੀ ਮੈਂ, ਮੈਂ ਨੇ ਹੀ ਤਾਂ ਕਹਿੰਦੇ ਮੱਤ ਮਾਰੀ ਹੈ ਵੀ ਮੈਂ ਸੀ, ਮੈਂ ਸੀ। ਲਾਸਟ 'ਚ ਕੀ ਹੁੰਦਾ ਹੈ? ਸਭ ਕੁਛ ਖਤਮ। ਇਹ ਸਰੀਰ ਮਿੱਟੀ ਦੀ ਢੇਰੀ ਹੈ, ਇਸ ਨੂੰ ਕਿਸੇ ਨੇ ਵੀ ਪੁੱਛਣਾ ਨਹੀਂ ਹੈ। Waheguru ਜੀ ਦਾ ਖਾਲਸਾ, ਸ਼੍ਰੀ Waheguru ਜੀ ਦੀ ਫਤਿਹ। ਜੇ ਕਥਾ ਪਸੰਦ ਆਈ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਵਿੱਚ Waheguru ਜ਼ਰੂਰ ਲਿਖਿਓ।